ਗੱਜ ਕੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭੁਜੰਗੀ ਪਿੰਦਰਪਾਲਸਿੰਘ ਦਾ ਜਨਮ ਦਿਨ ਸੀ ਤੇ ਪੰਥ ਦੀ ਮਰਿਆਦਾ ਰਹੀ ਪੁਰਾਤਨ ਸਮੇਂ ਤੋਂ ਵੀ ਸ਼ਹੀਦੀ ਦੇਗਾਂ ਦੇ ਰਗੜੇ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ, ਕੋਈ ਵੀ ਖੁਸ਼ੀ ਦਾ, ਕੋਈ ਵੀ ਆਨੰਦ ਦਾ, ਦੁੱਖ ਸੁੱਖ ਦਾ ਸਮਾਂ ਆ, ਇਹ ਲਾ ਕੇ ਅਰਦਾਸਾਂ ਕਰਨੀਆਂ। ਪਿੰਦਰਪਾਲਸਿੰਘ ਲਾ ਰਿਹਾ ਜਗਰਾਜ ਸਿੰਘ। ਇਹ ਰਸਤਾਂ 'ਚ ਹੋਰ ਰਗੜਨੀਆਂ ਜਿਹੜੀਆਂ। ਸੁਹਾਗਣ ਵੀ ਹੋ ਗਈ ਆ। ਹਰ ਇੱਕ ਨੂੰ ਆਪਣੇ ਘਰ ਦੇ ਵਿੱਚ ਸ਼ਰਦਾਈ ਬਣਾਉਣੀ ਚਾਹੀਦੀ ਆ। ਬੜਾ ਗਲਤ ਪ੍ਰਚਾਰ ਹੋਇਆ ਜੀ, ਇਹ ਸਹੀ ਨਹੀਂ ਆ। ਵੇਖੋ ਗਿਰੀਆਂ ਆ, ਹਰੀਆਂ ਇਲਾਇਚੀਆਂ, ਮਗਜ਼, ਖਸਖਾਸ, ਕਾਲੀਆਂ ਮਿਰਚਾਂ, ਇਹਦਾ ਇੱਕ ਰੂਹ ਦੀ ਖੁਰਾਕ ਆ, ਨਾਲ ਬਾਣੀ ਪੜ੍ਹੀ ਜਾਵੇ। ਆ ਜਿਹੜੀਆਂ ਚਾਹ, ਕੌਫੀਆਂ, ਹਿੱਲਾਂ, ਪਤਾ ਨਹੀਂ ਕੀ ਕੀ ਨਾਂ ਆ ਗਏ ਨੇ, ਇਹ ਸਿਹਤ ਵਾਸਤੇ ਵੀ ਹਾਨੀਕਾਰਕ ਆ ਤੇ ਨਾ ਇਹਨਾਂ ਚੀਜ਼ਾਂ ਨੂੰ ਭੋਗ ਲੱਗਦਾ। ਇਸ ਕਰਕੇ ਸ਼ਰਦਾਈਆਂ ਬਣਾਉਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਭੋਗ ਲੱਗਦੇ ਨੇ, ਨਾਲੇ ਮਹਾਰਾਜ ਦੇ, ਤੇ ਨਾਲੇ ਇੱਕ ਇਹ ਪੂਰੀ ਤਾਕਤ ਵਾਲੀ ਚੀਜ਼ ਆ। ਜਿਹੜੇ ਦੇਗਾਂ ਦੀ ਇੱਦਾਂ ਬਦਨਾਮੀ ਕਰਦੇ ਆ, ਉਹਨਾਂ ਨੂੰ ਸਮਝ ਨਹੀਂ ਅਸਲ ਦੇ ਵਿੱਚ, ਰਗੜਾ ਲਾਉਣ ਖਣੋਂ ਹੀ ਕਈ ਵਿਰੋਧ ਕਰੀ ਜਾਂਦੇ ਆ।
ਉੱਥੇ ਲਾਉਣਾ ਤੇ ਪਰਲੇ ਜਾਓ,
ਸਾਰੀ ਭੁਜੰਗ ਫੌਜ ਲੱਗੀ ਆ ਰਗੜੇ ਛਾਣੇ ਲਾਉਣ। ਉਹ ਪਰੇ ਸਿੰਘ ਚੌਪਈ ਸਾਹਿਬ ਦਾ ਪਾਠ ਕਰ ਰਹੇ ਇੰਦਰਜੀਤ ਸਿੰਘ।
ਚਾਰ ਕੁੰਟੇ ਬੜਾ ਪਾਵ ਦੇਵਾ ਭਿੰਨ ਭਿੰਨ ਤੁਹਿ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ। ਰੰਗ ਭਇਓ ਰਾਜ ਕੋ ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁਰ ਰਚ ਦੀਨੀ ਓਮ ਰਾਜਾ ਹੋਏ ਬੈ।
ਪਾ ਦੇ। ਹੁਕਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ, ਨਿਰੰਜਨ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਆਪ ਜੀ ਭੁਜੰਗੀ ਪਿੰਦਰਪਾਲਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਗ੍ਰਹਿ ਵਿਖੇ ਸ਼ਹੀਦੀ ਦੇਗਾਂ ਦੇ ਰਗੜੇ ਲਾਏ ਹਨ। ਗੁਰੂ ਨਵਾਜ਼ ਤਿਆਰ ਨੇ, ਆਪ ਜੀ ਕੋ ਭੋਗ ਲੱਗੇ, ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਬੱਤ ਦਾ ਭਲਾ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਿਰਹ ਸਾਖੀਆ ਸਾਗਰੇ ਸਭ ਨੂੰ ਤੇ ਮਾਰਾ ਬਪਾਰਸਤ ਜਾਂਗੇ ਅੰਦਰ ਨੂੰ ਲਬਾ ਲੰਬਾ ਕੁਨ ਦਮ ਬਦਮ ਮੋਸ਼ ਕੁਨ ਗਮੀ ਹਰ ਦੋ ਆਲਮ ਫਰਾਮੋਸ਼ ਕੁਨ ਕਲਮ ਲਾਵੇ ਨਿਹਾਲ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ।
ਗੱਜ ਕੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ
ਅਕਾਲ।
ਗੁਰ ਬਰੇ ਅਕਾਲ।
ਤੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ।